ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ 7 ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 4 ਕਿੱਲੋ 544 ਗ੍ਰਾਮ ਹੈਰੋਇੰਨ, 6 ਮੋਬਾਇਲ ਫੋਨ ਅਤੇ ਇੱਕ ਗੱਡੀ ਬਰਾਮਦ ਕੀਤੀ ਗਈ। ਪਿਛਲੇ ਦਿਨੀਂ ਪਿੰਡ ਮਾਹਲ ਵਿਖੇ ਨਾਮਧਾਰੀ ਕਰਿਆਨਾ ਸਟੋਰ ਤੇ ਗੋਲੀ ਮਾਰਨ ਵਾਲੇ ਦੋ ਨੌਜਵਾਨ ਕਾਬੂ ਕੀਤੇ ਗਏ। ਐਸਐਸਪੀ ਦਿਹਾਤੀ ਮਨਿੰਦਰ ਸਿੰਘ ਨੇ ਦੱਸਿਆ ਕਿ ਇਹਨਾਂ ਵਿੱਚੋਂ ਅਰਸ਼ਦੀਪ ਸਿੰਘ ਕੋਲੋਂ ਪਿਸਤੌਲ ਰਿਕਵਰ ਕਰਨ ਲਈ ਜਾ ਰਹੇ ਸਨ ਅਤੇ ਉਸ ਵੱਲੋਂ ਪੁਲਿਸ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਅਤੇ ਜਵਾਬੀ ਕਾਰਵਾਈ ਵਿੱਚ ਪੁਲਿਸ ਵੱਲੋਂ ਉਸ ਨੂੰ ਗੋਲੀ ਮਾਰੀ, ਜੋ ਉਸ ਦੀ ਲੱਤ ਵਿੱਚ ਜਾ ਕੇ ਲੱਗੀ ਅਤੇ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਮਾਣਯੋਗ ਡੀਆਈਜੀ ਸਾਹਿਬ ਸ਼੍ਰੀ ਸਤਿੰਦਰਜੀਤ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀਆਂ ਵੱਖ-ਵੱਖ ਟੀਮਾਂ ਨੇ ਵੱਖ-ਵੱਖ ਕੇਸਾਂ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਇੱਕ 21 ਤਰੀਕ ਨੂੰ ਇੱਕ ਨਾਮਧਾਰੀ ਕਰਿਆਨਾ ਸਟੋਰ ਤੇ ਮਾਹਲ, ਜਿਹੜੀ ਮਾਹਲ ਏਰੀਆ ਵਿੱਚ ਪੈਂਦੀ ਹੈ, ਥਾਣਾ ਕੰਬੋਹ, ਉੱਥੇ ਇੱਕ ਦੁਕਾਨਦਾਰ ਦੇ ਗੋਲੀ ਚਲਾ ਕੇ ਗਏ ਸੀਗੇ ਦੋ ਵਿਅਕਤੀ ਨਾਮਾਲੂਮ, ਤੇ ਉਹ ਬੰਦੇ ਦੀ ਪੱਟ ਤੇ ਗੋਲੀ ਵੱਜੀ ਸੀਗੀ and he is currently stabilized ਤੇ ਉਹ ਆਪਣਾ ਇਲਾਜ ਕਰਾ ਰਹੇ ਨੇ। ਉਹ ਬੜੀ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਸਾਡੇ ਡੀਐਸਪੀ ਸਰਦਾਰ ਲਖਵਿੰਦਰ ਜੀ ਤੇ ਐਸਐਚਓ ਕੰਬੋਹ ਸ਼੍ਰੀ ਹਰਪਾਲ ਜੀ, ਇਹਨਾਂ ਦੀ ਟੀਮ ਨੂੰ ਸੁਪਰਵਾਈਜ਼ ਕੀਤਾ ਸਾਡੇ ਐਸਪੀਡੀ ਸਾਹਿਬ ਨੇ, ਸ਼੍ਰੀ ਹਰਿੰਦਰ ਜੀ ਨੇ, ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਅਰਸ਼ਦੀਪ ਸਿੰਘ ਅਤੇ ਮਾਨਸ ਪੱਡਾ। ਇਹ ਦੋਨੇ ਤਰਨਤਾਰਨ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਜਦੋਂ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦੇ ਜਿਹੜਾ ਪਿਸਟਲ ਰਿਕਵਰ ਕਰਨ ਜਾ ਰਹੇ ਸੀਗੇ, ਜਿਹੜਾ 30 ਬੋਰ ਦਾ ਪਿਸਟਲ ਇਹਨਾਂ ਨੇ ਉਹਦੇ 'ਚ ਯੂਜ਼ ਕੀਤਾ ਸੀਗਾ, ਅਰਸ਼ਦੀਪ ਨੇ ਪੁਲਿਸ ਤੇ ਫਾਇਰ ਕੀਤੇ ਤੇ ਉਹਦੇ 'ਚ ਪੁਲਿਸ ਨੇ ਉਹਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਤੇ ਫਿਰ ਉਸ ਤੋਂ ਬਾਅਦ ਉਹਦੇ ਲੱਤ 'ਚ ਗੋਲੀ ਲੱਗ ਗਈ ਹੈ, ਕਿਉਂਕਿ ਉਹ ਸਾਡੇ ਪੁਲਿਸ ਵਾਲਿਆਂ ਦੀ ਪੁਲਿਸ ਪਾਰਟੀ ਤੇ ਕਾਫੀ ਸਿੱਧਾ ਵਾਰ ਕਰ ਰਿਹਾ ਸੀਗਾ। ਇਸੇ ਲੜੀ ਤਹਿਤ ਇੱਕ ਹੋਰ ਵੀ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਡੇ ਵੱਖ-ਵੱਖ ਕੇਸਿਸ 'ਚ ਕੱਲ੍ਹ 7 ਦੋਸ਼ੀ ਅਰੈਸਟ ਕਰਕੇ ਅਸੀਂ 4.5 ਕਿੱਲੋ ਹੈਰੋਇੰਨ ਰਿਕਵਰ ਕੀਤੀ ਹੈ। ਇਹਦੇ ਵਿੱਚ ਥਾਣਾ ਘਰਿੰਡਾ 'ਚ ਤਿੰਨ ਵਿਅਕਤੀ, ਹਰਪ੍ਰੀਤ ਏਲੀਅਸ ਹਨੀ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ, ਤੇ ਦੋ ਇੱਥੇ ਦੇ ਲੋਕਲ ਵਿਅਕਤੀ ਜਸ਼ਨਦੀਪ ਤੇ ਆਕਾਸ਼ਦੀਪ, ਇਹ ਮੋਧਾ ਪਿੰਡ ਹੈਗਾ ਆਪਣਾ, ਮੋਧੇ ਪਿੰਡ ਘਰਿੰਡੇ ਥਾਣੇ ਵਿੱਚ ਪੈਂਦਾ। ਇੱਥੋਂ ਇਹ ਤਿੰਨਾਂ ਨੂੰ ਅਸੀਂ ਕਾਬੂ ਕਰਕੇ ਜਦੋਂ ਨਾਕੇ ਤੇ ਅਸੀਂ ਚੈਕਿੰਗ ਕਰ ਰਹੇ ਸੀਗੇ, ਇਹਨਾਂ ਕੋਲੋਂ 3 ਕਿੱਲੋ ਹੈਰੋਇੰਨ ਅਸੀਂ ਰਿਕਵਰ ਕੀਤੀ ਹੈ।